ਭਾਂਡੇ ਬਣਾ ਬਣਾ ਕੇ ਆਪ ਹੀ ਪੀਵੀ ਤੁਰਿਆ ਹੁੰਦਾ, ਦੂਜਿਆਂ ਦੇ ਮੂੰਹੋਂ ਖੋਹ ਲਈ।
ਮੈਂ ਮਾਰ ਦੂੰ ਤੈਨੂੰ ਅੰਜੀ ਆ ਫੜਾ ਦੇ।
ਹੈ ਨਹੀਂਗਾ।
ਆ ਫਿਰ ਕਰੋਨਾ ਪਾ ਦੇਣੇ ਵਿੱਚ, ਉਹ ਗਲਤ ਸ਼ੈ ਨਿਕਲ ਆਈ।
ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ ਬੜਾ ਇੰਟਰਸਟਿੰਗ ਆ। ਤੁਹਾਡਾ ਭਰਾ ਤੁਹਾਨੂੰ ਅੱਜ ਗੂੰਦ ਕਤੀਰੇ ਵਾਲਾ ਪਾਣੀ ਵਿੱਚ ਬੜੇ ਘੈਂਟ ਘੈਂਟ ਇਨਗਰੀਡੀਅੰਟ, ਮੈਂ ਸਾਰੀ ਰਸੋਈ ਫੋਲ ਕੇ ਤੁਸੀਂ ਖਲਾਰਾ ਚੈੱਕ ਕਰ ਸਕਦੇ ਆ।
ਹਾਂ, ਗੰਦ ਪਾਇਆ ਆਉਂਦਾ ਉਹ ਜਾ ਕੇ ਇਹ ਅਸੀਂ ਤਾਂ ਇਹ ਜਿੰਮ ਕਰਨੀ, ਅਸੀਂ ਪਤਲੇ ਹੋਣਾ।
ਮੈਂ ਫੋਲ ਫੋਲ
ਭਾਂਡੇ ਬਣਾ ਬਣਾ ਕੇ ਆਪ ਹੀ ਪੀਵੀ ਤੁਰਿਆ ਹੁੰਦਾ, ਦੂਜਿਆਂ ਦੇ ਮੂੰਹੋਂ ਖੋਹ ਲੈਂਦਾ ਵੀ ਮੈਂ ਹੀ ਪੀ ਲਾਂ, ਮੈਂ ਹੀ ਖਾ ਲਾਂ, ਬਸ ਕੋਈ ਛੱਡਾ ਹੀ ਨਾ। ਮਾੜੀ ਜੀ ਵੀਡੀਓ ਕੋਈ ਵੇਖ ਕੇ ਆ ਜਾਂਦਾ, ਬਸ ਆਹ ਬਣਾ ਕੇ ਮੈਂ ਖਾ ਲਾਂ ਮੈਂ ਉਹ। ਇਹ ਪਤਾ ਨਹੀਂ ਲੱਗਦਾ ਵੀ ਕੀ ਰਿਐਕਸ਼ਨ ਉਹ ਕਰਦਾ, ਕੀ ਨਹੀਂ ਕਰਦਾ।
ਤੇਰੀ ਕਮੀ, ਤੂੰ ਵੀ ਆ ਜਾ।
ਨਹੀਂ ਤੇ ਤੂੰ ਲੱਛਣ ਫਿਰ ਕਰਦਾ ਵੀ ਕੀ ਆ?
ਨਾ ਅੱਜ ਉਹਨੇ ਨੇ
ਆ ਹੁਣ ਆ ਕੀ ਕੁਛ ਖਲਾਰਾ ਪਾਇਆ ਵਾ?
ਕਿਤੇ ਆਂਡੇ ਬਾਲੀ ਫਿਰਦਾ, ਕਿਤੇ ਗੀਰ ਕਤੂਰੇ ਕਿਤੇ ਆ
ਕੁਛ ਨਹੀਂ ਛੱਡਦਾ ਵੀ ਕੋਈ ਬੰਦਾ ਕੋਈ ਇੱਕ ਚੀਜ਼ ਤੇ।
ਨਹੀਂ ਵੀ ਗਰਮ ਸ਼ਰਦ ਕਰਨਾ, ਵਿੱਚੇ ਤੂੰ ਆਂਡੇ ਖਾਣੇ, ਵਿੱਚੇ ਤੂੰ ਕਤੀਰਾ ਗੂੰਦ ਖਾਣੀ ਆ।
ਕਿਤੇ ਆਹ ਪਾਣੀ ਪੀਣਾ, ਕਿਤੇ ਉਹ ਪਾਣੀ ਪੀਣਾ, ਕਿਤੇ ਆਹ ਬਣਾਉਣਾ, ਕਿਤੇ ਉਹ ਬਣਾਉਣਾ।
ਹਾਂ, ਕਿਤੇ ਮੈਂ ਆਹ ਖਾਣਾ, ਮੈਂ ਉਹ ਖਾਣਾ, ਬੰਦਾ ਕੋਈ ਚੀਜ਼ ਤੇ ਛੱਡੇ
ਬੈਕ ਟੂ ਬੇਸਿਕ। ਇਹਨਾਂ ਦੀ ਇਹਨਾਂ ਦੀ ਤਾਂ ਚੱਲਦੀ ਰਹਿਣੀ ਐਵੇਂ, ਇਹਨਾਂ ਦੀ ਜ਼ਬਾਨ ਕੈਂਚੀ ਵਾਲੀ ਲੱਗੀ ਆ।
ਨਾ।
ਆਹੋ, ਸਾਡੀ ਜ਼ਬਾਨ ਕੈਂਚੀ ਵਾਲੀ ਲੱਗੀ, ਤੇਰਾ ਤਾਂ ਲੱਗਾ ਹੀ ਕੋਈ ਨਹੀਂਗਾ।
ਤੁਸੀਂ
ਹਾਂ,
ਗੂੰਦ ਕਤੀਰਾ ਮੈਂ ਕੱਲ ਦਾ ਬਣਾ ਕੇ ਰੱਖਿਆ, ਤੁਸੀਂ ਦੇਖ ਸਕਦੇ ਹੋ।
ਇਹ ਵਿਚਾਰਾ ਕੱਲ ਦਾ ਵਿਚਾਰਾ ਦੂਰਾ ਦੂਰਾ ਹੋ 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 ਕੇ ਨਿਕਲੀ
ਕੱਲ ਮੇਰਾ ਟਾਈਮ ਨਹੀਂ ਲੱਗਾ।
ਕੱਲ ਦੇ ਪਰਸ ਕੱਲ ਰਾਤ ਪਾਣੀ ਪਾ ਕੇ ਫੇਰ ਰੱਖ ਲੱਗੇ ਦਾ।
ਜਾਂਦਾ। ਹਾਂ, ਹੁਣ ਇਹਨੂੰ ਪਤਾ ਹੈ ਨਹੀਂ ਕੀ ਬਣਾਉਣਾ, ਉਹ ਪਤਾ ਨਹੀਂ ਕੀ ਬਣਨਾ ਇਹਦਾ ਬਾਅਦ ਚ।
ਤੁਸੀਂ ਘੰਟੇ ਲਈ ਚੀਆ ਸੀਡ ਵੀ ਪਾ ਸਕਦੇ ਆ, ਇੱਕ ਘੰਟੇ ਲਈ ਚੀਆ ਸੀਡ ਸਿਰਾ ਪਾਣੀ।
ਐਵੇਂ ਖੇ ਸਵਾਹ ਖੇ ਸਵਾਹ ਕਰ ਕਰਕੇ ਤੇ ਪਤਾ ਨਹੀਂ ਕੀ ਕਰਨਾ ਤੇ ਕੀ ਨਹੀਂ ਕਰਨਾ, ਕਿੱਥੋਂ ਕਿੱਥੋਂ ਵੇਂਦਾ ਰਹਿੰਦਾ ਵਾ।
ਇਹ ਕੱਲ ਦੇ ਭਿੱਜੇ ਹੋਏ ਆ, ਵੇਖ ਕੀ ਬਣਿਆ ਇਹਨਾਂ ਦਾ। ਮਗਰੋਂ ਇਹਨੂੰ ਆਪ ਨੂੰ ਸਵਾਦ ਨਹੀਂ ਲੱਗਦੀ।
ਦੂਜਿਆਂ ਨੂੰ ਖਾਣਾ ਪੀਣਾ ਵੀ ਰੋਕ ਦਿੰਦਾ ਵੀ ਦੂਜਿਆਂ ਦਾ ਖਾਣਾ।
ਮੰਮੀ ਸੌਂਫ ਨਹੀਂ ਲੱਭੀ, ਸੌਂਫ ਲੱਭਦੇ ਨਹੀਂ, ਮੈਂ ਫੇਰ ਕੁਝ ਖਿਲਾਰ ਦੂੰ ਇੱਥੇ।
ਸੌਂਫ ਨਵੀਂ ਲਿਆਂਦੀ ਆ ਕੱਲ ਅਜੇ।
ਕਿੱਥੇ ਆ?
ਕਿੱਥੋਂ ਲਿਆਂਦੀ?
ਕੱਲ ਆਪਾਂ ਸੌਦੇ 'ਚ ਸੌਂਫ ਮੈਂ ਲੈ ਕੇ ਆਈ ਆ।
ਲਿਆਈ ਆ।
ਹਾਂ, ਸੌਂਫ ਵੀ ਲਿਆਈ ਆ ਤੇ ਉਹ ਵੀ ਲੈ ਕੇ ਆਈ ਆ, ਲਾ ਉਹ ਕੀ ਹੁੰਦਾ, ਜਵੈਣ ਵੀ।
ਜਾ ਲਿਆ ਭੈਣ ਬਣੀ। ਆ ਜਾ ਆ ਜਾ, ਇੱਧਰਲੇ ਪਾਸੇ ਆ ਜਾਓ। ਆ ਆ ਸੌਰੀ, ਇੱਧਰਲੇ ਪਾਸੇ ਆ। ਖਸਖਸ ਪਾਉਣੀ ਤੁਸੀਂ ਪਹਿਲਾਂ ਇਹਦੇ 'ਚ।
ਇਹਨੂੰ ਉਹ ਧੋਤਾ ਲੈ ਲਾ ਹੋਵੇ ਉੱਥੇ ਪਿਆ।
ਅੱਛਾ ਇਹ ਮਾੜਾ ਵਾ, ਗਲਤ ਹੋ ਗਿਆ।
ਖਸ ਖਸ ਪਹਿਲਾਂ ਭਿਉਂ ਕੇ ਰੱਖੀ ਦੀ ਆ।
ਪਰਾਂ ਹੋ ਮੰਮੀ।
ਜੇ ਦਿਮਾਗ ਕੰਮ ਕਰਦਾ ਹੋਵੇ ਖਸ ਖਸ ਜਿੰਨਾ ਚਿਰ ਪੀਸਦੀ ਨਹੀਂ ਖਸ ਖਸ ਦਾ ਦਾਣਾ ਛੇਤੀ ਬਰੀਕ ਨਹੀਂ ਹੁੰਦਾਗਾ।
ਉਹਨੇ ਸਫਾਈ ਕਰਨੀ ਸੀ, ਉਹਨੇ ਸਫਾਈ ਨਹੀਂ ਕਰਨ ਦਿੱਤੀ, ਬਾਹਰ ਕੱਢਤਾ ਵਾ ਤੇ ਆ ਰਸੋਈ ਐਂ ਰਹਿਣੀ ਸਾਰੀ ਦਿਹਾੜੀ ਹੁਣ।
ਹੁਣ ਆ ਇੰਨੀ ਕੁ ਇੱਥੇ ਪਈ ਆ ਅਮਨ ਉਹਨਾਂ ਦਾ, ਇਹ ਕੰਡੇ ਤੇ ਤੋਲ ਤੋਲ ਖਾਂਦੀਆਂ, ਸਵਾਹ ਪਤਲੀਆਂ ਹੋਣਾ ਕਿ ਤੁਸੀਂ ਤੁਹਾਨੂੰ ਖਾਣਾ ਨਹੀਂ ਆਉਂਦਾ। ਸੌਂਫ ਦੇ ਦੇ ਮੰਮੀ, ਆਪ ਹੀ ਪਾਣੀ ਪੀਵੀ ਜਾਨੀ ਆ।
ਲੱਸੀ ਪੀਣੀ ਆ।
ਲੱਸੀ ਕਦੇ ਅੱਗੇ ਤੂੰ ਲੱਸੀ ਪੀਨੀ ਆ ਨਾ। ਸੋ ਤੁਸੀਂ ਆਪਦੀ ਰਸੋਈ ਦੇ ਵਿੱਚ ਖਲਾਰਾ ਪਾਉਣ ਦਾ ਤੁਹਾਡਾ ਦਿਲ ਕਰਦਾ ਪਾਓ, ਨਹੀਂ ਦਿਲ ਕਰਦਾ ਨਾ ਪਾਓ। ਯਾਰਾਂ ਨੇ ਤਾਂ ਪਾਉਣਾ ਜੇ, ਯਾਰਾਂ ਨੇ ਖੰਡ
ਸਾਰਾ ਕੁਝ ਜਾਰ ਚੱਕਣਗੇ ਵੀ।
ਉਹਨਾਂ ਚੱਕਣਗੇ।
ਵੇਖੀ ਬਣਦਾ ਕੀ ਤੇ ਇੱਥੇ ਨਾ ਮਧੋਲਿਆ ਵਿਹੜੇ ਚ ਤੇ ਕਿੰਨੇ ਨਾ ਮੇਰਾ ਨਾਮ ਕਰ।
ਹੱਥ ਕੋਈ ਲਾ ਕੇ ਖਾਵੇ, ਤੋੜਦਾ ਵੇਖੀ ਹੱਥ ਅੱਜ ਮੈਂ।
ਮੈਂ ਵੇਖੀ ਤੇਰੇ ਮਧੋਲ।
ਹੈਲੋ ਫਰੈਂਡਸ, ਤੁਸੀਂ ਇੰਜੋਏ ਕਰ ਰਹੇ ਹੋ ਵਲੌਗ, ਵੈਰੀ ਨਾਈਸ। ਇਹ ਤਾਂ ਲੱਲੀ ਸ਼ੱਲੀ ਤਾਂ ਬੋਲਦੀ ਹੁੰਦੀ ਆ, ਤੁਹਾਨੂੰ ਪਤਾ ਹੈ। ਇਹ ਤਾਂ ਨਾਲੇ ਆਪਣੇ ਘਰ ਦੀ ਮੈਂਬਰ ਨਹੀਂ ਰਹੀ, ਹੁਣ ਅਗਲੇ ਘਰ ਦਿਆਂ ਦੀ ਮੈਂਬਰ ਹੋ ਗਈ। ਸਾਡੀ ਸੰਧੂ ਪਰਿਵਾਰ ਦੀ ਕੁੜੀ ਥੋੜੀ ਰਹੀ ਏ, ਇਹ ਹੋ ਗਈ ਗਿੱਲ ਪਰਿਵਾਰ ਦੀ ਕੁੜੀ। ਸਾਡਾ ਸੰਧੂ ਪਰਿਵਾਰ, ਮੈਂ, ਮੰਮੀ ਤੇ ਮੋਟਾ, ਬਸ that's it, ਬਾਕੀ ਸਭ ਲੱਲੀ ਸ਼ੱਲੀ। ਓ ਮਾਈ ਗॉड, ਹੁਣ ਇਹਦੇ ਚ ਮੰਮੀ ਸੌਂਫ ਪਾਉਣੀ ਆ।
ਤੈਨੂੰ ਨਾ ਕੁਛ ਲੱਭਣਾ ਨਾ।
ਹੋਰ ਕੀ ਪਾਉਣਾ? ਇਹਨੂੰ ਇਦਾਂ ਹੀ ਨਹੀਂ ਰੱਖਣਾਗਾ, ਇਹਨੂੰ ਛਾਨਣਾ ਹੁਣ। ਛਾਨ
ਵਿਖਾ ਤਾਂ ਸਹੀ ਪਹਿਲਾਂ ਪਾਊਡਰ ਬਣਿਆ ਵੀ ਆ ਕਿ ਨਹੀਂ।
ਹਾਂ ਬਈ, ਛਾਨਣੀ ਕਿੱਥੇ ਆ?
ਛਾਨਣੀ ਉਹ ਸੰਦੀਪ ਲਈ ਫਿਰਦੀ।
ਛਾਨਣੀ ਦੇ ਗੁਰਦੀਪ। ਤੁਹਾਨੂੰ ਮੈਂ ਤੁਹਾਨੂੰ ਚੀਜ਼ਾਂ ਬਣਾ ਬਣਾ ਖਵਾਉਂਦਾ ਰਹਿਣਾ, ਤੁਹਾਨੂੰ ਪਚਦੀਆਂ ਨਹੀਂ ਉਹ। ਨਹੀਂ ਗੁਰਦੀਪ, ਐਕਸਕਿਊਜ਼ ਮੀ, ਤੇਰਾ ਆ ਕੀ ਆ?
ਇਹ ਭਰਾ ਇੱਧਰ ਮੈਂ ਚਪੇੜ ਮਾਰਨੀ ਇੱਥੇ ਮੈਂ ਤੇ
ਮੈਂ ਮਾਰ ਦੂੰ ਤੈਨੂੰ ਅੰਜੀ ਆ। ਫੜਾ ਦੇ।
ਜਿਹੜਾ ਉਹਨਾਂ ਜਿਹੜਾ ਬਣਾ ਲੱਗੇ ਮੈਂ ਬਣਾ ਲਓ, ਭੋਰੀ ਭੋਰੀ ਚੀਜ਼ ਪਿੱਛੇ ਲੜਦੇ ਫਿਰਦੇ ਰਹਿੰਦੇ ਤੁਸੀਂ।
ਫੜੀ ਨੀ ਫੜੀ।
ਛੱਡ ਦੇ ਦਾਦਾ।
ਹਾਏ ਹੁਣ ਸੌਖਾ।
ਦੇਖੋ ਦਰਸ਼ਕੋ, ਬਗਾਨੇ ਘਰ ਦੀ ਕੁੜੀ ਨੇ ਮੇਰੇ ਦੰਦੀ ਵੱਢੀ, ਗਿੱਲ ਪਰਿਵਾਰ ਦੀ ਨੇ। ਗਿੱਲ ਪਰਿਵਾਰ ਨੂੰ ਬੇਨਤੀ ਆ।
ਤੈਨੂੰ ਕਿਹਨੇ ਕਿਹਾ ਸੀ ਮੇਰੀ ਚੀਜ਼ ਨੂੰ ਹੱਥ ਲਾ?
ਏ
ਚੱਲ ਤੈਨੂੰ ਕਿਹਨੇ ਕਿਹਾ ਸੀ ਇੰਨੀਆਂ ਮਹਿੰਗੀਆਂ ਨੂੰ ਹੱਥ ਲਾ?
ਆਓ ਫਰੈਂਡਸ ਇੱਧਰ।
ਆ ਲੈ ਛਾਨਣੀ ਛੱਡ ਕੇ ਕੀ ਲਿਆਤਾ
ਆ ਕੀ ਲਿਆਦਾ ਗੁਰਦੀਪ? ਇਹਦੇ ਪਾਊਡਰ ਹੀ ਨਿਕਲਦਾ।
ਸਾਰੇ। ਇਹ ਤਾਂ ਸਾਰੀ ਦਿਹਾੜੀ ਐ ਹੀ ਲੱਗਾ ਰਹੂ ਗੁੱਗੂ ਅੱਜ।
ਇਹ ਬਰੀਕ ਹੋਣੀ ਐ, ਚੋਂ ਕਿੱਥੋਂ ਨਿਕਲਣਾ?
ਜਾ ਨੀ ਮੋਟੇ ਦਿਮਾਗ ਦੀ ਥੂਥੀਏ।
ਮੋਟੇ ਦਿਮਾਗ ਜਿੰਨਾ ਬਰੀਕ ਦੀ ਛਾਣੀ ਓਨੀ ਚੀਜ਼ ਵਧੀਆ ਬਣਦੀ।
ਉਹ ਪਰਾਂ ਉਹ ਪੌਣੀ ਪਈ ਉਹਦੇ ਚ ਛਾਣ ਲਾ
ਉਹ ਗਿੱਲੀ ਆ।
ਤੇ ਸੁੱਕੀ ਲੈ ਲਾ ਉੱਥੇ ਤੇ ਆਪਣੇ ਤਾਂ ਇੰਨੀਆਂ ਪੌਣੀਆਂ।
ਮੰਮੀ ਨੂੰ ਲਾ ਦਾਂ?
ਮੰਮੀ ਨੂੰ ਲਾ ਦੇ।
ਮੰਮੀ ਨੂੰ ਰੋਕਣਾ। ਉਹ ਭਰਾਵਾ, ਤੁਸੀਂ ਨਾ ਹੱਥ ਹੁੱਥ ਨਾ ਕਰਿਓ, ਇਹਦਾ ਭੈੜਾ ਜਿਹਾ ਲੱਗਦਾ ਕੰਮ। ਹਾਂ, ਮੇਰਾ ਤਾਂ ਹੱਥ ਠੀਕ ਸਾਫ਼ ਸੀਗਾ।
ਚਿਮਚਾ ਲੈ ਕੇ ਆਓ ਚਿਮਚਾ।
ਉਹ ਕੁਛ ਨਹੀਂ ਹੁੰਦਾ, ਕਿਤੇ ਬੀਬੀਆਂ ਚ ਆਟੇ ਨਾਲ ਹੱਥ ਨਹੀਂ ਗੁੰਨਦੀਆਂ ਉਦੋਂ ਆ ਤੁਸੀਂ, ਇਹ ਵਹਿਮ ਹੀ ਆ।
ਆਟੇ ਨਾਲ ਹੱਥ ਨਹੀਂ ਗੁੰਨਦੀਆਂ, ਹੱਥ ਨਾਲ ਆਟਾ ਗੁੰਨਦੀਆਂ। ਸਾਰਾ ਖਲਾਰੀ ਆ ਨਾ ਉੱਥੇ ਇੱਕ ਥਾਂ ਤੇ ਪੂਤਨਾ ਹੁੰਦਾ, ਪੁਦੀਨਾ ਨਹੀਂ ਹੁੰਦਾ।
ਪੁਦੀਨਾ ਹੈਗਾ ਆਪਣੇ ਕੋ?
ਨਾਲੇ ਸੁੱਕਾ ਪੁਦੀਨਾ ਹੈ ਨੀਗਾ।
ਹਾਂ
ਉਹ ਕਾਲੀ ਮਿਰਚ ਹੈਗੀ ਆਪਣੇ ਕੋ?
ਆਹ ਕਾਲੀਆਂ ਮਿਰਚਾਂ
ਹੈ ਆ ਉਧਰ ਕੀ ਵੇਨੀ, ਕੈਮਰੇ 'ਚ ਥੋੜੀ ਮਿਰਚ ਨਿਕਲਣੀ ਆ। ਮੰਮੀ ਕਿੱਥੇ ਪਈ? ਉਰੇ ਆ ਫਿਰ
ਆਵੇ।
ਮੰਮੀ।
ਪਾਊਡਰ ਚਾਹੀਦਾ ਕਿ ਸਾਬਤੀ ਚਾਹੀਦੀ?
ਅਹ ਨਹੀਂ, ਸਾਫ ਹੀ ਚੱਲ ਜੇ ਤੇ ਵਧੀਆ ਗੱਲ ਆ। ਸਾਫ ਤੇ ਮੂੰਹ 'ਚ ਵਾੜ ਦੇ ਫੋਨ।
ਚੱਲ ਸਾਫ ਪਾਊਡਰ ਲੈ ਲਾ।
ਪਾਊਡਰ ਲੈ ਲੈ ਪਾਊਡਰ।
ਕਿੱਥੇ ਆ ਪਾਊਡਰ?
ਆਵੇ ਪਿਆ।
ਓਕੇ, ਇਹ ਆ ਵੇਖੋ ਭਾਈ ਭਾਈ
ਆਵੇ ਸਾਬਤੀਆਂ ਨੂੰ ਵੀ ਪੀਸ ਕੇ ਪਾਊਡਰ ਬਣਾਇਆ, ਘਰੇ ਵੀ ਪਾਊਡਰ ਬਣਾਇਆ ਹੋਇਆ।
ਅਸੀਂ ਕੁਦਰਤੀ ਲਵਾਂਗੇ।
ਨੈਚੁਰਲ।
ਖਸ ਖਸ ਖੰਡ ਹੂੰ ਕੀ
ਜਿੰਨਾ ਜਿੰਨਾ ਇਹ ਪਾਈ ਜਾਂਦਾ ਨਾ, ਇਹਨੇ ਬਾਅਦ 'ਚ ਖਾਤਾ ਨਹੀਂ ਪੀਤਾ ਨਹੀਂ ਜਾਣਾ।
ਪੀਤਾ ਛੱਡ, ਤੂੰ ਅੱਜ ਉੱਥੇ ਬਹਿ ਜੀ ਫਲੱਸ਼ ਦੇ ਬੂਹੇ ਅੱਗੇ, ਚੰਗਾ?
ਉਹ ਜਾਗਾ, ਮੈਂ ਸ਼ੈਫ ਬਣਦਾ ਜਾਣਾ ਦਿਨੋਂ ਦਿਨ।
ਆ ਮੰਜਾ ਹੀ ਉੱਥੇ ਡਾ,
ਮੈਨੂੰ ਲੱਗਦਾ ਜਿਵੇਂ ਤੂੰ ਕੁਝ ਕਰ ਲਾਈਟ ਲੂਈ ਚੱਲ ਤੇਰਾ ਉਹੀ ਹਾਲ
ਤੇ
ਮੰਜਾ ਹੀ ਉੱਥੇ ਡਾ
ਹੋਵੇ।
ਕਾਲਾ ਲੂਣ, ਕਾਲਾ ਲੂਣ
ਲਈ। ਕਾਲਾ ਲੂਣ ਵੀ ਇਸੇ ਕਮ ਇਹਦੇ ਚ ਹੀ ਹੋਣਾ।
ਨਹੀਂ ਗੁਰਦੀਪ ਲੱਭ ਤੂੰ, ਤੂੰ ਤਾਂ ਕੱਲੀ
ਐਵੇਂ ਦਾ ਹੀ ਡੱਬਾ ਕਾਲੇ ਲੂਣ ਦਾ ਵੀ।
ਹੈ ਆ ਰਿਹਾ ਨਾ।
ਹਾਂ ਨਹੀਂ ਆ ਵੀ ਪਿਆ।
ਆ ਪਿਆ ਵਾ।
ਇਹ ਕੀ ਆ ਕਾਲਾ ਲੂਣ?
ਆਵੇ।
ਲੈ ਆ ਵੀ ਕਾਲਾ ਲੂਣ ਹੀ ਆ।
ਆ ਵੀ ਕਾਲਾ ਲੂਣ ਆ, ਆ ਵੀ ਕਾਲਾ ਲੂਣ ਆ।
ਉਹਨੂੰ ਬੰਦ ਕਰ ਡਰੋ ਨੂੰ।
ਡੱਬੀਆਂ ਸਾਰੀਆਂ ਭਰੀਆਂ ਵਾ ਇੱਥੇ ਵੰਨ ਸਵੰਨੀਆਂ।
ਬਸ ਕਰ ਵੇ, ਲੰਘਣਾ ਨੀ, ਕੀ ਬਣਾ ਲੈਣਾ ਤੂੰ।
ਹਾਏ ਮੈਂ ਮਰ ਜਾ ਇੰਨਾ।
ਕਾੜਾ ਬਣਾ ਕੇ ਤੇ ਨਾ ਇਹਨੇ ਮੁੜ ਕੇ ਖਾਣਾ ਨਾ ਪੀਣਾ, ਮੁੜ ਕੇ ਵਿੱਚੇ ਰੱਖੀ ਫਿਰੂਗਾ।
ਹਾਂ
ਇਹ ਮੈਂ ਕੱਲ ਖਰਾਬ ਕਰਤਾ।
ਜੇ ਨਾ ਨਾ ਅੱਜ ਖਾਧਾ ਗਿਆ ਤਾਂ ਠੂਸ ਠੂਸ ਕੇ ਤੇਰੇ ਤੁੰਨਣਾ ਸੰਗ ਚ।
ਗਿੱਜੀ ਹੋਏਗੇ ਹੋਰ ਦੀ, ਠੀਕ ਆ ਨਾ?
ਹੁਣ ਇਹਦੇ ਚ ਪਾਣੀ ਪੂਣੀ ਕੁਛ ਨਹੀਂ ਪਾਉਣਾ।
ਤੂੰ ਵੀ ਗਿੱਜਾ ਹੋਰ ਕਿਸੇ ਦਾ।
ਇਹ ਬਣਨਾ ਹੀ ਨਹੀਂ।
ਪਹਿਲਾਂ ਪਾਊਡਰ ਬਣਾਉਣਾ ਇਹਦਾ। ਆਵੇ ਖੰਡ ਕਿਉਂ ਪਾਈ ਜਾਂਦੀ ਵਿੱਚ?
ਫਿਰ ਇਹਦੇ 'ਚ ਨਹੀਂ ਪਾਊਡਰ ਬਣਨਾ, ਮਿਕਸੀ 'ਚ ਬਣਾ, ਇਹਨੂੰ ਵੀ ਡੰਡ ਲਾ ਕੇ ਰੱਖ ਦੇਗਾ।
ਉਹ ਇਹ ਚ ਬਣ ਜਾਣਾ, ਇਹਦੇ ਲਈ ਬਣੀ ਆ ਇਹ। ਹਾਂ
ਬਣੀ ਇੱਥੇ ਇਹਦੇ ਲਈ।
ਬਈ ਆ ਸਾਰਾ ਖਲਾਰਾ ਇਗਨੋਰ ਕਰਿਓ ਕਿਉਂਕਿ ਮੈਂ ਪਾਇਆ ਵਾ।
ਤੇ
ਧੂਆਂ ਕੱਢ ਕੇ ਰੱਖ ਦੂਗਾ।
ਕੱਲ ਕੱਢਤਾ ਮੈਂ ਤੂੰ ਇੱਕ ਦਾ।
ਤੇ ਕੱਢ ਤਾਂ ਦਿੱਤਾ ਧੂੰਆਂ, ਹੁਣ ਫਿਰ ਤੈਨੂੰ ਚਲਾਉਣ ਵੀ ਨਹੀਂ ਦਿੰਦੀਆਂ, ਫਿਰ ਫੜਾਉਂਦੀਆਂ ਵੀ ਨਹੀਂ। ਬਸ ਇੰਨਾ ਪਾਊਡਰ ਬਹੁਤ ਆ, ਇਹ ਗਰਮ ਹੋ ਜਾਣਾ ਵਾ।
ਧੂਆਂ ਕਢਾ ਕੇ ਹਟੂਗਾ, ਉਵੇਂ ਥੋੜਾ ਹਟਣਾ ਇਹਨੇ।
ਬਣਦਾ ਪਾਊਡਰ ਕਿ ਨਹੀਂ ਦੱਸ? ਨਹੀਂ ਇੰਨੀ ਛੇਤੀ ਨਹੀਂ ਬਣਨਾ ਗਾ, ਇਹਨੂੰ ਛਾਨਣਾ ਵੀ ਆ।
ਬਣ ਗਿਆ ਰਹਿ ਬਸ।
ਛਾਨਣੀ ਕਿੱਥੇ ਆ?
ਇਹਨੂੰ ਵੀ ਖਰਾਬ ਕਰਦੇ ਚੰਗਾ ਹੁਣ। ਇਹ ਹੁਣ ਭੰਨਣਾ ਵਾ ਸਾਰਾ ਕੁਝ, ਸਾਡੇ ਕੰਮੋਂ ਵੀ ਗਵਾਉਣਾ ਤੂੰ।
ਬਸ।
ਬਣ ਗਿਆ ਪਾਊਡਰ।
ਇਹ ਕੀ ਕੀਤਾ ਵਾ?
ਗੱਗੂ ਹੋਣਾ ਦਾ ਹਿੱਲ ਗਿਆ ਦਿਮਾਗ।
ਆ ਨਾਸਾਂ ਚ ਦੇਣ ਜੋਗੀ ਪਲੇਟ ਦਈਏ ਤਾਂ ਪਲੇਟ ਤਾਂ ਵੱਡੀ ਫੜ ਲੈਂਦਾ।
ਨਹੀਂ ਨਹੀਂ, ਇਹ ਕੀ ਕਰਨ ਕੀ ਲੱਗੇ?
ਮੈਨੂੰ ਲੱਗਦਾ ਇਹਨੇ ਚੱਟ ਚੱਟ ਕੇ ਖਾਣਾ।
ਕੀ ਪਤਾ ਕੀ ਕਰਨਾ ਫਿਰਦਾ ਤੇ ਕੀ ਨਹੀਂ। ਆ ਵੇਖ ਹੁਣ ਕੀ ਗੰਦ ਪਾਇਆ ਵਾ ਇਹਨੇ।
ਆਹ ਗੂੰਦ ਕਤੀਰਾ ਲਈ ਫਿਰਦੇ ਇੱਧਰ,
ਆ ਫੜ
ਮੈਨੂੰ ਲੱਗਦਾ ਇਹਨੇ ਚੱਟ ਚੱਟ ਕੇ ਖਾਣਾ ਵਾ।
ਇੱਧਰ ਚੀਆ ਸੀਡਸ ਲਈ ਫਿਰਦੇ ਆ। ਹੈਂ,
ਚੱਟ ਚੱਟ ਕੇ ਖਾਣਾ
ਆ ਮੈਂ ਆ ਪੱਤੇ ਕੱਢ, ਪੱਤੇ ਅੱਡ ਕਰ।
ਕਿੰਨੀ
ਇਹਨੇ
ਬਣਾਉਣਾ ਤਾਂ ਹੁੰਦਾ ਨੀ।
ਕਿੰਨੀ ਫੂਡ ਦੀ ਵੇਸਟੇਜ ਕੀਤੀ ਇਹਨੇ, ਕਿੰਨੀ ਫੂਡ ਦੀ
ਕੁੱਤਿਆਂ ਤਰ੍ਹਾਂ ਚੱਟ ਚੱਟ ਖਾਣਾ ਵਾ।
ਆ ਕੋਈ ਫੁੱਡੂ ਫੁੱਡੂ ਰੇ ਲਿਆ ਪਹਿਲਾਂ ਮੈਂ ਲੋਕਾਂ ਨੂੰ
ਵੇਸਟੇਜ।
ਪੋਚਾ ਵੀ
ਸਮਝਾਵਾਂ।
ਇਹ ਜਦੋਂ ਬੰਦਾ ਨਵਾਂ ਨਵਾਂ ਜਿਮ ਕਰਦਾ ਹੁੰਦਾ ਨਾ, ਉਦੋਂ ਥੋੜਾ ਥੋੜਾ ਦਿਮਾਗ ਹਿਲਦਾ ਹੁੰਦਾ
ਲਾਇਆ ਸੀ, ਝਾੜੂ ਵੀ ਲਾਇਆ ਸੀ।
ਉਹ ਅੱਠ
ਕੁੱਤੇ ਦਾ।
ਲੱਛਣ ਹੀ ਆ ਇਹ, ਲੱਛਣ ਹੀ ਆ ਸਾਰੇ, ਹੋਰ ਕੁਛ ਨਹੀਂਗਾ।
ਅੱਠ ਮਹੀਨੇ ਹੋ ਗਏ ਉਹ ਮੈਂ ਵੈਸੇ ਰਸ ਆਵੇ ਅੱਗ ਲਾ ਇਹਨੂੰ ਬਾਹਰ।
ਮੰਮੀ,
ਰੈਸਪੀ ਸ਼ੇਅਰ ਵੀ ਕਰ, ਦੱਸ ਕੀ ਕਰਦਾ ਪਿਆ।
ਪਹਿਲਾਂ ਗੂੰਦ ਕਿਤੇ ਰਾਨੀ ਆ, ਤੈਨੂੰ ਦੇਖਦੀ
ਤੇ ਅਗਲੇ ਮੈਨੂੰ ਤਾਂ ਦੀਂਦਾ ਵਾ, ਦੱਸਣਾ ਵੀ ਚਾਹੀਦਾ ਨਾਲ ਦੀ ਨਾਲ, ਕਿਸੇ ਨੂੰ ਨਹੀਂ ਪਤਾ ਹੁੰਦਾ ਇਹ ਗੋਂਦ ਕਤੀਰਾ ਹੁੰਦਾ।
ਆ ਚੱਕ ਆ ਆ ਚੀਆ ਸੀਡ।
ਗੂੰਦ ਕਤੀਰਾ ਪਾਦਾ ਹੈ, ਵਿੱਚ ਚੀਆ ਸੀਡਸ ਪਾ ਦੇ।
ਦੁੱਗਣਾ ਪਾਣੀ ਪਾ ਲਿਆ ਵਿੱਚ।
ਹੂੰ
ਨਿੰਬੂ ਕਿੱਥੇ? ਨਿੰਬੂ ਆਪਣੇ ਘਰੇ ਹੈਗਾ?
ਬਸ ਰਹਿਣ ਦੇ।
ਨਿੰਬੂ ਹਲੇ ਉੱਗਦੇ ਪਏ ਆ ਬੂਟੇ ਤੇ, ਰੁੱਤ ਆਉਣ ਵਾਲੀ ਆ ਨਿੰਬੂਆਂ ਦੀ, ਉਦੋਂ ਪਾਵਾਂਗੇ।
ਹਾਂ
ਮੰਮੀ ਦੇ ਪੱਤੇ, ਮੰਮੀ ਪੱਤੇ ਦੇ।
ਵੇ ਪਾਸ ਵੇ ਧੋ ਕੇ ਪਾ ਲਾ।
ਵੇਖ ਪੱਤੇ ਵੇਖ ਕਿੱਡੀ ਕਿੱਡੀ ਉੱਤੇ ਉਹ ਮੈਰੀਨੇਸ਼ਨ ਕਰਨ ਦਿਆ ਉੱਤੇ ਹੈ।
ਓਹੋ ਆਹ ਕਿੱਥੇ ਆ?
ਡੰਡਾ।
ਹੈ ਡੰਡਾ ਨਹੀਂ ਲੋੜ ਗਈ। ਨਿੰਬੂ ਕਿੱਥੇ ਆ? ਮਣ ਗੁਰਦੀਪ, ਗੁਰਦੀਪ ਬਰਫ ਲਿਆ ਵਿੱਚ ਬਰਫ।
ਬਰਫ਼ ਵੀ ਚਾਹੀਦੀ ਹਲੇ ਤੈਨੂੰ।
ਹਾਏ ਵੇ ਰੱਬਾ,
ਬਰਫ ਤਾਂ ਜਮਾਈ ਨਹੀਂ
ਗਲਾ ਹੀ ਜਮਾ ਦੇਣਾ ਨੇ ਆਪਦਾ। ਲੈ ਸੁਕੜਿਆ ਸੜਿਆ ਨਿੰਬੂ।
ਆ ਫੜ ਨਿੰਬੂ, ਵੇਖ ਤੂੰ ਭੈਣ ਮੇਰੇ ਨੇ ਨਿੰਬੂ ਲਿਆਂਦਾ ਲੱਭ ਕੇ, ਵੇਖ ਸਾਗ ਹਜ਼ਾਰਾਂ ਨਿੰਬੂਆਂ 'ਚ ਇੱਕ ਨਿੰਬੂ ਏ ਆ।
ਇੱਕ ਹੋਰ ਲਿਆ ਗੁਰਦੀਪ, ਇੱਕ ਹੋਰ ਲਿਆ ਭੈਣ ਬੜੀ। ਆ ਚੱਕ
ਐਵੇਂ ਨਾ ਕਿਤੇ ਮਾੜਾ ਤਾੜਾ ਨਿੰਬੂ ਨਾ ਸਮਝੋ, ਕਿਉਂ ਕੱਟ ਵੇਖ ਤੂੰ ਲਾਉਂਦਾ ਗੱਗੂ।
ਆ ਲੈ।
ਨਿੰਬੂ ਵਾਲੀ ਮਸ਼ੀਨ ਜੀ ਕਿੱਥੇ ਆ?
ਹੈ ਨਹੀਂ ਕਿ ਹੱਥ ਨਾਲ ਹੀ ਕਰ ਲਾ।
ਇੰਨੇ ਨਾ ਰੱਖਣੀਆਂ ਰਟੋਲਾ ਹੱਥ ਨਾਲ
ਇੱਕ ਨਿੰਬੂ ਹੀ ਬਹੁਤ
ਹਾਂ,
ਕਰ ਲਾ।
ਆ।
ਭੋਰਾ ਚੁਟਕੀ ਨਾਲ ਨਿਚੋੜਿਆ ਜਾਂਦਾ ਨਿੰਬੂ ਤੇ
ਆਹੋ,
ਬੀ ਕੱਢਿਆ ਨਹੀਂਗਾ।
ਜਾਨ ਦੇ ਵਿੱਚ ਹੀ ਇਹਦੇ ਗਲਾ ਢਿੱਡ ਹੀ ਨਿੰਬੂ
ਦੋ ਉਂਗਲਾਂ ਨਾਲ ਨਿਚੋੜਿਆ ਜਾਣਾ ਨਿੰਬੂ ਤੇ।
ਆ ਆ ਕੌਣ ਖਾ ਕੇ ਗਿਆ ਜਵਾਕਾਂ ਦੇ?
ਹੋ ਗਿਆ ਨੇ।
ਇਹ ਗੱਗੂ
ਉਧਰ ਲਿਜਾ, ਉਹਦੇ ਲਈ ਪਹਿਲਾਂ ਕੈਮਰਾ ਜਾ, ਇਹਨੂੰ ਕੀ ਆਖਿਆ
ਇਹ ਬਈ ਗੱਗੂ
ਆ ਵੇਖ, ਉਹਨਾਂ ਦੇ ਵਿਚਾਰਿਆਂ ਨੇ ਖਾ ਗਿਆ ਵਾ ਗ੍ਰੇਪਸ।
ਕੀ ਖਾ ਨੀ ਇਹ ਪੂਤਨੇ ਦੇ ਉਹ ਆ ਡੰਡਗਾ।
ਦੁਨੀਆ ਨੂੰ ਦੁ- ਦੁਨੀਆ ਨੂੰ ਕਾਹੇ ਦੀ, ਦੁਨੀਆ ਨੂੰ ਕਾਹੇ ਦੀ, ਇਹਨੂੰ ਬਾਹੇ ਹੀ ਚੱਤੋ ਪੈ ਰਹਿੰਦਾ ਕੋਈ ਮੇਰੇ ਜਵਾਕਾਂ ਦਾ ਸਮਾਨ ਨਾ ਖਾ ਜੇ।
ਵੇ ਭਰਾਵਾ, ਪੂਤਨੇ ਦੀਆਂ ਡੰਡੀਆਂ ਵਾ ਕਹਿੰਦੀ ਉਹਦੇ ਵਾ ਗ੍ਰੇਪਸ ਦੀਆਂ ਡੰਡੀਆਂ, ਤੈਨੂੰ ਫਰਕ ਨਹੀਂ ਲੱਗਦਾ ਨਜ਼ਰ।
ਇਹਨੇ ਇਹਨੇ ਨਾ ਇੱਥੇ ਮੈਂ ਤੁਹਾਨੂੰ ਦੱਸਦਾ, ਆਹ ਵੇਖੋ, ਇੱਧਰ ਵੇਖੋ ਸਾਡੀ ਰਸੋਈ 'ਚ ਆਹ ਵੇਖੋ ਕਿੰਨਾ ਸਮਾਨ ਭਰ ਕੇ ਰੱਖਿਆ ਗਿਆ ਹੋਇਆ ਜਵਾਕਾਂ ਵਾਸਤੇ ਹੀ ਆ।
ਇਹ ਜਵਾਕਾਂ ਵਾਸਤੇ ਹੀ ਆ।
ਇਹ ਚ ਮੈਂ ਤੇ ਗੱਗੂ ਜੇ ਇੱਕ ਪੀਸ ਵੀ ਚੱਕ ਲਿਆ ਤੇ ਬਸ ਜਾਨ ਲੈਵਾ। ਇੱਥੇ ਖਤਰੇ, ਇੱਥੇ ਆਤੰਕਵਾਦ ਦੇ ਹਮਲੇ ਹੋ ਜਾਣੇ ਸਾਡੇ ਤੇ।
ਲੈ ਨਿੰਬੂ ਹੋਰ।
ਹੋਰ ਐਵੇਂ ਕਿਵੇਂ ਜਵਾਬ?
ਸਿੱਧੀ ਜੀ ਗੱਲ ਆ, ਸਾਨੂੰ ਸਾਨੂੰ ਸਾਰੇ ਘਰ ਦੇ ਵਿੱਚੋਂ ਅੱਤਵਾਦੀ ਘੋਸ਼ਿਤ ਕਰ ਦੇਣਾ ਇਹਨਾਂ ਨੇ। ਇਹਨਾਂ ਨੇ ਕਹਿ ਦੇਣਾ ਵੀ ਬਸ ਠੀਕ ਆ।
ਆਹੋ, ਇਧਰ ਵੇ ਨਿੱਕੇ
ਹੈਗੇ ਹੀ ਆ ਤੁਸੀਂ, ਫਿਰ ਘੱਟ ਵੀ ਨਹੀਂ ਕਰਦੇ ਗੇ।
ਹਾਂ, ਇਹ ਕੀ ਆ?
ਹਾਂ
ਆ ਕੀ ਹੋ ਗਿਆ?
ਮਹਿੰਗਾ ਫਰੂਟ।
ਇਹ ਕੀ ਕਰਨ ਲੱਗਾ ਇਹਦਾ ਹੁਣ?
ਬਸ ਰੁਕ ਜਾ, ਦੂਰ ਰਹੋ।
ਕੀ ਬਣੂਗਾ ਇਹਦਾ?
ਫਿਰ ਤੁਸੀਂ ਆਪਦੇ ਸਵਾਦ ਅਨੁਸਾਰ ਜੀ ਪਾਓ।
ਇਹ ਕੀ ਆ?
ਇੱਕ ਦੋ
ਦੂਰ ਰਹਿ ਕੇ ਤੇ ਵੇਖੀ, ਤੂੰ ਵੀ ਨਾ ਫਲੱਸ਼ ਮੂਹਰੇ ਬਹਿ ਜੀ।
ਇਹ ਕੀ ਆ?
ਤਿੰਨ ਚਾਰ।
ਤੂੰ ਬਸ ਅੱਜ ਖਾ ਲਾ, ਦੇਖੀ ਚੱਲ। ਤੂੰ ਤੂੰ ਲਿਵਰ ਪਕਾ ਦਾ ਲਿਵਰ ਕਲੀਨ ਕਰਨ ਨੂੰ ਫਿਰਦਾ
ਅਵੇ ਲੈ ਨਿਕਾ
ਨਹੀਂ, ਲਿਵਰ ਕਲੀਨ ਕਲੀਨ
ਜਿਹੜਾ, ਅੱਜ ਤੂੰ ਇਹ ਹੀ ਕਰਨਾ।
ਭਾਰਾ ਬਰਫ।
ਪਾ ਦੇ ਪਾ, ਤੋੜ ਕੇ ਲਿਆ ਤੈਨੀ ਲੈ ਮੋਟੇ ਦਿਮਾਗ ਦੀ। ਆ ਵੇ, ਇਹ ਸੌਂਫ ਵਾਲਾ ਪਾਣੀ ਆ।
ਦਸ ਹੱਦ ਹੋ ਗਈ। ਕੀ ਹੈ ਕੀ?
ਅਸ
ਅੱਸਾ, ਤੁਹਾਨੂੰ ਹੁਣ ਪਤਾ ਲੱਗਾ, ਮੈਨੂੰ ਵੀ ਹੁਣ ਪਤਾ ਲੱਗਾ ਬਣ ਗਿਆ ਤੇ।
ਅੱਸਾ, ਨਹੀਂ ਨਹੀਂ,
ਪਾਣੀ ਪੂਣੀ ਪਾ ਲਈਏ ਚ
ਨਹੀਂ ਲੋੜ ਹੀ ਨਹੀਂ
ਮੈਨੂੰ ਇਹ ਨਹੀਂ ਸਮਝ ਚਾਹੀ ਤੂੰ ਕੁੰਡੇ 'ਚ ਕਾਹਤੋਂ ਪਾਇਆ ਇਹ ਸਾਰਾ ਸਮਾਨ?
ਕੁੰਡਾ ਵੈਰੀ।
ਠੰਡਾ ਕਰਨ ਵਾਸਤੇ।
ਠੰਡਾ ਤਾਂ ਬਰਫ਼ ਨੇ ਕਰ ਦੇਣਾ ਤੂੰ।
ਨਹੀਂ ਤੇ ਉੱਥੋਂ ਦਸ ਰੁਪਈਏ ਲਾ ਕੇ ਤੇ ਮਿੱਟੀ ਦਾ ਕੁੱਜਾ ਨਹੀਂ ਲਿਆਂਦਾ ਜਾਂਦਾ ਸੀਗਾ।
ਤੂੰ ਖੜੀ ਜਾ, ਅੱਜ ਬੋਲ, ਤੂੰ ਬੋਲ ਹੁਣ।
ਬੋਲਦੀ ਪਈ ਆ, ਉੱਥੋਂ ਦਸ ਰੁਪਈਏ ਲਾਏ ਨਹੀਂ ਜਾਂਦਾ।
ਮਾਂ ਦਾ ਹੀ ਢਿੱਲੀ ਆ।
ਗਾਂ ਆ
ਮੰਮੀ ਤੂੰ ਹੀ ਢਿੱਲੀ।
ਆ ਲੈ ਤੋੜੀ ਭੰਨੀ ਆ।
ਆ ਲੈ ਤੂੰ ਭੰਨ ਦੇ ਹੁਣ ਸਾਰਾ ਕੁਝ ਇੱਥੇ।
ਹਾਏ ਭੰਨਤਾ ਸੱਚੀ।
ਸਾਰਾ ਟੱਬਰ ਹੀ ਵੜ ਗਿਆ ਜੀ ਇੱਕੋ ਵਾਰੀ ਰਸੋਈ 'ਚ, ਤੇ ਇਹੀ ਹੁੰਦਾ ਹੁੰਦਾ ਫਿਰ।
ਨਹੀਂ ਮੈਂ ਆਇਆ
ਭੋਰਾ ਇੱਕ ਰਸੋਈ ਆ, ਕੁਆਂਟਲਾਂ ਕੁਆਂਟਲਾਂ ਦੇ ਬੜੇ ਫਿਰਦੇ।
ਹੋਰ ਆ ਇੱਕ
ਇੱਕ ਨਿੰਬੂ ਦੀ ਕਮੀ ਆ ਬਸ, ਨਿੰਬੂ ਲਿਆ ਦੋ।
ਤੀਹ ਫੁੱਟ ਲੰਮੀ ਰਸੋਈ ਆ, ਪੰਦਰਾਂ ਫੁੱਟ ਚੌੜੀ ਆ, ਹੋਰ ਇਹ ਤੋਂ ਵੱਧ ਕੀ ਭਾਲਦੀਆਂ? ਤੇਰੇ ਲਈ ਹੋਣਾ ਹੀ ਹਾਲ ਸੱਤ ਦੀ ਵੱਖਰਾ ਇੱਕ ਰਸੋਈ ਦੇ।
ਹੋਰ ਰਸੋਈ ਤਾਂ ਜਿੱਡੀ ਵੱਡੀ ਹੋਵੇ ਨਾ ਓਡੀ
ਨਾ ਵੇਖ ਕਿਵੇਂ ਸਾਰੀ ਕੰਧ ਖਾਈ
ਅਰੇ ਫੇਰ ਥੱਲੇ ਆਇਆ ਆ।
ਛੋਟੀ ਆ।
ਓਵੇ ਉਹ ਟੁੱਟ ਗਿਆ ਹੁੰਦਾ ਆਵੇ।
ਤੂੰ ਹੀ ਤੋੜਿਆ।
ਤੋੜਤਾ ਹੀ ਲਾਤੀ ਡੰਡ
ਜੇ ਇੱਥੇ ਤੇਰੇ ਜਾਂ ਮੇਰੇ ਵਰਗੇ ਤੋਂ ਡਿੱਗਾ ਹੁੰਦਾ ਨਾ ਤੇ ਸੰਦੀਪ ਦਾ ਲੈਕਚਰ ਸੁਣਨ ਵਾਲਾ ਸੀ।
ਸੁਣੀ ਦਾ ਹੀ ਆ।
ਤੇ ਵੇਖ ਲੈ ਮੇਰੇ ਵਰਗੀ ਵਿਚਾਰੀ ਪਾਸੇ ਜਿਹੀ ਲੱਗ ਜਾਂਦੀ।
ਮੈਨੂੰ ਤਾਂ ਨਹੀਂ ਲੱਗਦਾ ਕੋਈ ਵਧੀਆ ਚੀਜ਼ ਬਣਨੀ। ਗੱਗੂ ਐ ਕਰੀਏ ਓਏ,
ਦੀਦੀ ਲਿਆ ਕੇ
ਬਣਨਾ ਕੀ ਕੀ ਪਤਾ ਕੀ ਫੇਸ ਵਾ ਬਣਨੀ ਹੈ ਤੇ ਕੀ ਨਹੀਂ।
ਓਏ ਮੇਰੀ ਗੱਲ ਸੁਣ ਓਏ, ਆ ਵੇਖ ਓਏ, ਇਹਦੇ ਚ ਸੋਡਾ ਪਿਆ ਹੋਣਾ ਈ ਇੱਥੇ ਫਰਿੱਜ 'ਚ, ਵਿੱਚ ਸੋਡਾ ਲਾ ਲੈਨੇ ਤੇ ਆਪਾਂ ਦੂਜੇ ਪਾਉਣੇ ਓਏ ਭਰ ਕੇ।
ਤੂੰ ਰਹਿਣ ਦੇ।
ਸੋਡਾ ਹੈ ਨਹੀਂਗਾ, ਸੋਡਾ ਉੱਥੇ ਬਾਹਰ ਪਿਆ ਵਾ,
ਲੈ ਕੇ ਆ ਸੋਡਾ।
ਹੈਂ ਆ ਫਿਰ ਕਰੋਨਾ ਪਾ ਦਿੰਦੇ ਵਿੱਚ।
ਇੱਥੇ ਹੈ ਨਹੀਂਗਾ।
ਓਹੋ ਗਲਤ ਸ਼ੈ ਨਿਕਲ ਆਈ, ਗਲਤ ਇੱਕ ਮਿੰਟ। ਓਹੋ ਹੋ ਹੋ, ਇਹ ਨਹੀਂ, ਇਹ ਨਹੀਂ,
ਉਹ ਐਪਲ ਵੀ ਨਿੱਗਰ ਪਿਆ ਵਾ, ਉਹ ਪਾ ਦੇ।
ਉਹ
ਆ ਵਿਨੇਗਰ ਕੌਣ ਪਾਉਂਦਾ ਉਹਦਾ?
ਹਾਂ।
ਸਾਰੀਆਂ ਆਂਤਰੀਆਂ ਸਾੜਦੀਆਂ, ਅੰਤਰੀਆਂ ਸਾੜਦੀਆਂ।
ਇਹਦੀ ਨਹੀਂ ਲੋੜ ਗੀ, ਫੜੀ ਕਿੱਥੇ ਸੋਡਾ ਹੈਗਾ, ਫੜ ਲਾ।
ਸੋਡਾ ਮੈਂ ਲਿਆਉਣਾ।
ਲੈ।
ਨਹੀਂ ਫਿਰ ਸੋਡਾ ਲਿਆ, ਇਹਨੂੰ ਟੱਟੀਆਂ ਤਾਂ ਲੱਗਣ ਚੰਗੀ ਤਰ੍ਹਾਂ। ਉਹਦੇ ਪਲੱਛ ਦੇ ਬੂਹੇ ਅੱਗੇ ਬੈਠਾ ਤਾਂ ਰਵੇ ਘੜੀ ਘੜੀ।
ਮੰਮੀ ਸੋਡਾ, ਸੋਡਾ ਖਾਣ ਵਾਲਾ ਨਹੀਂ, ਪੀਣ ਵਾਲਾ ਵੀ ਸੋਡਾ ਹੁੰਦਾ।
ਆਹੋ
ਕਦੇ ਦਾਰੂ ਪੀਤੀ ਹੋਵੇ ਤੇ ਤੈਨੂੰ ਪਤਾ ਹੋਵੇ ਸੋਡਾ ਪੀਣ ਵਾਲਾ ਕਿਹੜਾ ਹੁੰਦਾ।
ਤੇ ਫਿਰ ਮੈਂ ਪੀ ਕੇ ਤੇ ਨਹੀਂ, ਤੂੰ ਜੋ ਪੀ ਕੇ ਆਉਂਦਾ ਵਾ। ਤੈਨੂੰ ਇਹੋ ਜਿਹੇ ਸੋਡਿਆਂ ਦਾ ਪਤਾ ਨਾ, ਮੈਨੂੰ ਦੂਜੇ ਸੋਡੇ ਦਾ ਪਤਾ ਜਿਹੜਾ ਟੱਟੀਆਂ ਲਵਾਉਂਦਾ।
ਆ ਲੈ ਗਿਆ ਈ।
ਆ ਰੈਡੀ ਆ, ਤੁਸੀਂ ਸਾਰੀ ਰੈਸਪੀ ਚੈੱਕ ਕਰ ਸਕਦੇ ਹੋ।
ਇਹਨੂੰ ਹਿਲਾ ਕੇ ਪਾਉਣਾ ਸੀ ਵੀਰ।
ਇਹ ਦਾਰੂ ਆ?
ਨਹੀਂ ਨਹੀਂ, ਹਿਲਾ ਕੇ ਪਾਉਣਾ ਇਹ ਫਿਰ ਝੱਗ ਛੇਤੀ ਬਣਾਉਂਦਾ ਏ।
ਉਹ ਉਹ ਵੱਡਾ ਸਿਆਣਾ ਸੌਂਫ ਲੈ ਕੇ ਤੇ ਸੌਂਫ ਦਾ ਇੱਕ ਦਾਣਾ ਵੀ ਨਾ ਪਾਇਆ।
ਹੈ ਆਪਾਂ ਸੌ ਪਾਈ ਨਹੀਂ।
ਆ ਪਈ ਆ। ਬਸ।
ਨਹੀਂ ਬਣਾਉਣ ਕੀ ਲੱਗਾ ਵਾ?
ਸਾਰਾ ਬਣ ਗਿਆ।
ਮੂਰਖ ਬਣਾਉਂਦੇ ਆ ਤੁਹਾਨੂੰ, ਹੋਰ ਤੁਸੀਂ ਅੱਗੇ ਹੋ ਕੇ ਦਵਾ ਦਾ ਲੱਗੀਆਂ ਉਹਦੇ ਨਾਲ।
ਇਹਨੇ ਕਿਹਾ ਸੌਂਫ ਪਹਿਲੀਆਂ ਜੀ।
ਪਹਿਲੀ ਗੱਲ ਰੌਲਾ ਹੀ ਸੌ ਦੇ ਪਏ।
ਦੁਬਾਰਾ ਘੋਟ ਲੈਣੀ ਉਹਨੂੰ, ਲਿਆ ਫੜਾ ਪਾ ਦਿੰਦੇ ਆ।
ਰਹਿਣ ਦੇ, ਹੁਣ ਨਹੀਂ ਪੈਣੀ।
ਇਹ ਐਂ ਕਰੀਏ ਗੱਗੂ, ਹੁਣ ਜਿੰਨਾ ਕਿ ਤੂੰ ਮਟੀਰੀਅਲ ਇਹਦੇ ਵਿੱਚ ਪਾ ਲਿਆ ਤੇ ਇਹਦੇ ਨਾਲ ਆਪਾਂ ਟਾਇਲਟ ਸਾਫ਼ ਕਰ ਲਈਏ, ਬਹੁਤ ਵਧੀਆ ਨਿਕਲ ਹੋਣੀ।
ਭਰਾਵਾ ਹੁਣ ਕੂੰਡਾ ਨਹੀਂ, ਕੂੰਡਾ ਇਹਦੇ ਮੂੰਹ ਨੂੰ ਲਾਓ ਹੁਣ।
ਇਹਨੇ ਅੰਦਰ ਜਾ ਕੇ ਹਾਰਪਿਕ ਦਾ ਹੀ ਕੰਮ ਕਰਨਾ ਆਪਣੇ। ਉਹ ਚੱਲ ਹੋਰ ਹੋਰ ਮਾਰ।
ਹਾਏ ਰੱਬਾ, ਆਪਾਂ ਤਾਂ ਨਹੀਂ ਪੀ, ਆਪਾਂ ਤਾਂ ਨਹੀਂ ਉਹ
ਹਾਏ, ਓਹੋ,
ਮੈਨੂੰ ਤਾਂ ਕੋਈ ਜ਼ਹਿਰੀਲੀ ਸ਼ਿਫਾਵਾਂ ਦੀ ਫਲੋ ਹੋ ਰਿਹਾ ਫੀਲ ਇਹ ਤੋਂ, ਇਹ ਕੋਈ ਜ਼ਹਿਰੀਲੀ।
ਰੱਬਾ।
ਮੈਨੂੰ ਐ ਕਿਉਂ ਕਾ ਲੱਗ ਰਿਹਾ ਗੁੱਗੂ ਨਿੱਕੇ ਗੁੱਗੂ ਨੇ ਕੋਈ ਸਾਜ਼ਿਸ਼ ਚ ਰਚੀ ਆ ਆਪਣੇ ਖਿਲਾਫ।
ਮੈਂ ਕਿਹਾ ਮੈਂ ਕਿਹਾ ਮੈਨੂੰ ਮੈਨੂੰ ਤਾਂ ਕੋਈ ਜ਼ਹਿਰੀਲੀ ਸ਼ੈ ਹੀ ਲੱਗਦੀ ਪਈ, ਮੈਂ ਤੇ ਨਹੀਂ ਪੀਣੀ ਪੂਣੀ।
ਪਹਿਲਾਂ ਮੈਂ ਪੀਊਂਗਾ, ਟੈਨਸ਼ਨ ਨਾ ਲਓ।
ਨਾ,
ਵੇਖੀ ਕਹਿੰਦੇ ਪਹਿਲਾਂ ਮੈਂ ਪੀਊਂਗਾ ਫਿਰ ਤੁਸੀਂ ਪੀਓ ਆਪਾਂ।
ਪਹਿਲਾਂ ਐਂ ਕਰੋ, ਮੇਰੀ ਗੱਲ ਸੁਣੋ।
ਇਹ ਕੋਈ ਸਾਜ਼ਿਸ਼ ਰਚੀ ਗਈ ਆ ਗੁੱਗੂ ਵੱਲੋਂ ਆਪਣੇ ਸਾਰਿਆਂ ਖਿਲਾਫ, ਆਪਾਂ ਨੂੰ ਵਿੱਚ ਨਾਲ ਰੱਖ ਕੇ।
ਭਾਨੀ ਨੂੰ ਤਾਂ ਲਾਓ ਫੋਨ।
ਓਏ ਸਨੋਵਰ ਨੂੰ ਸੱਦੀਏ ਪਹਿਲਾਂ, ਉਹਨੂੰ ਪਿਆ ਕੇ ਚੈੱਕ ਕਰੀਏ।
ਆਹੋ, ਜੇ ਉਹਨੂੰ ਕੁਛ ਨਾ ਹੋਇਆ ਸਮਝ ਲਓ ਕਿਸੇ ਨੂੰ ਕੁਛ ਨਹੀਂ ਹੋਣਾ।
ਪਹਿਲਾਂ ਤੂੰ ਪੀ ਕੇ ਆ ਹਾਂ। ਜੇ ਤੂੰ ਫਲੱਸ਼ ਚ ਨਾ ਗਿਆ, ਮੁੜ ਕੇ ਦੂਜੇ ਵੀ ਨਹੀਂ ਜਾਂਦੇ।
ਇਹ ਇਹ ਵਾਕਈ ਬਈ ਇਹ ਇੱਕ ਦਿਹਾੜੀ ਬੰਦੇ ਦੀ ਫਲੱਸ਼ ਚਲਵਾਉਣ ਨੂੰ ਪੂਰਾ ਵਧੀਆ ਮਟੀਰੀਅਲ ਆ, ਜੇ ਕਿਸੇ ਨੇ ਲਾਉਣਾ ਹੋਵੇ, ਦਿਹਾੜੀ ਆਪਦੀ ਬਾਥਰੂਮ ਚ ਕੱਢਣੀ ਹੋਵੇ।
ਹਾਂ, ਜਿਹੜਾ ਕਿਸੇ ਨੇ ਲਿਵਰ ਸਾਫ਼ ਕਰਨਾ ਉਹ ਇਹ ਜ਼ਰੂਰ ਪੀਵੇ।
ਆਪਾਂ ਇੱਥੇ ਨਹੀਂ, ਕੋਸਾਂ ਦੂਰ ਇਹ ਤੋਂ ਰਹਿਣਾ, ਹਜ਼ਾਰਾਂ ਕਿਲੋਮੀਟਰ ਦੂਰ।
ਤੂੰ ਤਾਂ ਆਪਦਾ ਫਾਸਟਿੰਗ ਕਰਕੇ ਲਿਵਰ ਸਾਫ਼ ਕੀਤਾ, ਦੁਬਾਰਾ ਕਰ।
ਨਹੀਂ ਨਹੀਂ, ਤੂੰ ਰਹਿਣ ਦੇ, ਆਪਣਾ
ਤੂੰ ਪਰਸੋਂ ਲੀਵਰ ਨੂੰ ਸਾਰਾ ਦਿਨ ਰੈਸਟ ਦਵਾਈ ਸੀ ਤੇ ਅੱਜ ਉਹ ਲੀਵਰ ਸਾਫ਼ ਕਰ।
ਰੈਸਟ ਤੇ ਹੀ ਰਹਿੰਦਾ ਲੈ।
ਪਾਣੀ ਕੀ ਬਣਾਇਆ ਭਾਈ? ਆਪਾਂ ਕਵਾਂਗੇ ਗੁੱਗੂ ਦੀ ਰੈਸਪੀ ਘਰੇ ਕੋਈ ਤਿਆਰ ਟਰਾਈ ਨਾ ਕਰਕੇ ਵੇਖਿਓ।
ਐਵੇਂ ਨਾ ਕੋਈ ਬਈ ਜਵਾਕ ਇਹਦੇ ਮਗਰ ਲਾ ਕੇ, ਮੇਰੀ ਗੱਲ ਸੁਣੋ ਇੱਧਰ, ਮੇਰੀ ਗੱਲ ਸੁਣੋ।
ਹਾਂ, ਐਵੇਂ ਨਾ ਇਹਦੇ ਮਗਰ ਰੱਖ ਕੇ ਲੱਗ ਜਿਓ।
ਕੋਈ ਜਵਾਕ ਮੈਂ ਕਿਹਾ ਐਵੇਂ ਨਾ ਗੱਗੂ ਦੇ ਮਗਰ ਲਾ ਕੇ ਤੇ ਕੋਈ ਜ਼ਹਿਰੀਲੀ ਚੀਜ਼ ਘਰੇ ਬਣਾ ਕੇ ਤੇ ਬਾਅਦ ਚ ਸੇਵਨ ਕਰਕੇ ਤੇ ਜਵਾਬ ਦੇ ਮਾਂ ਪਿਓ ਨੂੰ ਮਾਣੀ ਪਾਈ ਫਿਰੇ।
ਆ ਚੱਕ ਟੇਸਟ ਹੋਣ ਲੱਗਿਆ ਨਾ, ਆ ਜਾ
ਆ
ਅਮਨ, ਆ ਜਾ।
ਓਏ ਅਮਨ, ਤੈਨੂੰ ਪਿਆਏਗਾ ਅਮਨ ਹੋ ਗਿਆ,
ਹਾਏ ਹਾਏ ਭਰਾਵਾ, ਮੈਂ ਵੇ ਪ- ਮੈਂ weight lose ਕਰਨਾ ਵਾ, ਮੈਂ ਆਪਦੇ ਆਪ ਨੂੰ ਲੂਜ਼ ਨਹੀਂ ਕਰਨਾ ਦੁਨੀਆ ਤੋਂ।
ਇਹਨੂੰ ਆਪ ਹੀ ਟੇਸਟ ਕਰੇਗਾ।
ਸਮਝ ਲਓ ਇੱਕ ਘੁੱਟ ਦੀ ਗਈ।
ਸਮਝ ਲਓ।
ਹੁਣ ਇਹਨੂੰ ਪੀਣਾ ਹੀ ਪੈਣਾ।
ਹੁਣ ਤਾਂ ਇਹਨੇ ਪੀਣਾ ਹੀ ਆ, ਪਤਾ ਕਿਉਂ? ਇਹਨੇ ਖੁਦ ਬਣਾਇਆ।
ਗੁਰਦੀਪ ਨੂੰ ਪਿਆ,
ਮੈਨੂੰ ਸੌਂ ਲੱਗੇ, ਬਹੁਤ ਟੇਸਟੀ ਆ।
ਕਿਹਦੀ ਸਹੁੰ ਖਾਈ ਜਾਨਾ ਤੂੰ?
ਗੁਰਦੀਪ ਨੂੰ ਪਿਆ, ਗੁਰਦੀਪ ਨੂੰ। ਨਹੀਂ ਨਹੀਂ, ਗੁਰਦੀਪ ਨੂੰ ਐਂ ਐਂ, ਗੁਰਦੀਪ ਨੂੰ ਐਂ, ਗੁਰਦੀਪ ਨੂੰ।
ਤੇ ਆ ਪੂਦਨੇ ਦੇ ਪੱਤਿਆਂ ਦਾ ਪਾਇਆਂ ਦਾ ਕੀ ਫਾਇਦਾ ਹੋਇਆ?
ਓਏ ਉਹ ਤਾਂ ਫਰੈਗਨੈਂਸ ਜੀ ਵਧਾਉਂਦੇ ਆ।
ਜਦੋਂ ਘੋਟ ਕੇ ਪਾਉਂਦਾ ਤਾਂ ਤਾਂ ਵੀ ਸੀ।
ਆ ਚੱਕੋ, ਇਹ ਪਾਈ ਲਿਆਉਂਦਾ ਭਾਈ ਗਲਾਸ, ਮੇਰੇ ਗਲਾਸ 'ਚ ਨਾ ਪਾਈ ਪਾਈ, ਮੇਰਾ ਤਾਂ ਡਾਈਟ ਚੱਲਦੀ ਪਈ ਆ।
ਤੈਨੂੰ ਸੌਂ ਲੱਗੇ ਮੇਰੀ ਜੇ ਪੀਤਾ ਨਾ ਤੇ ਬੇਇੱਜ਼ਤੀ ਆ।
ਆ ਲੈ,
ਨਹੀਂ, ਗੁਰਦੀਪ ਨੂੰ ਪਿਆ ਪਹਿਲਾਂ, ਪਹਿਲਾਂ ਗੁਰਦੀਪ ਨੂੰ ਪਿਆ।
ਆਪਦੀਆਂ ਸੌਵਾਂ ਪਾਈ ਜਾਂਦਾ ਐ ਮੇਰਾ।
ਮੇਰੀ ਸਹੁੰ ਆ ਤੁਹਾਨੂੰ ਜੇ ਨਾ ਪੀਤਾ ਤੇ। ਹਾਂ
ਆ ਚੱਕ,
ਗੁਰਦੀਪ ਨੂੰ ਫੜਾ ਦੇ।
ਨਹੀਂ, ਰੁਕ ਜਾ, ਇਕੱਠੇ ਪੀਵਾਂਗੇ।
ਗੁਰਦੀਪ ਨੇ ਪਹਿਲਾਂ ਹੀ ਕਹਿੰਦੀ ਇਕੱਠੇ ਪੀਵਾਂਗੇ ਪਹਿਲਾਂ ਹੀ।
ਨਹੀਂ ਨਹੀਂ, ਸਹੁੰ ਖਾ ਕੇ ਦੱਸਦਾ ਮਾੜੀ ਆ।
ਤੈਨੂੰ ਮੇਰੀ ਸਹੁੰ ਆ।
ਭੈਣੇ, ਮੈਂ ਤਾਂ ਗ੍ਰੀਨ ਟੀ ਪੀਣੀ, ਮੇਰਾ ਡਾਈਟ ਦਾ ਟਾਈਮ ਹੋ ਗਿਆ, ਸਾਢੇ ਸਾਢੇ ਨੌ ਹੋ ਗਏ ਆ।
ਐਵੇਂ ਸਵਾਦ ਆ ਨਾ? ਇਹ ਇਹ ਹੈ ਨਾ ਟੇਸਟੀ ਨਾ?
ਉਹਨੂੰ ਕੋਈ ਮਹਿਸੂਸ ਹੀ ਨਹੀਂ ਆਇਆ, ਟੇਸਟ ਹੀ ਨਹੀਂ ਪਤਾ ਲੱਗਾ, ਦੋ ਘੰਟਾ ਪੀ ਲਿਆ।
ਨਹੀਂ ਨਹੀਂ, ਉਹ ਦਿੰਦੇ ਹੁੰਦੇ ਨਾ ਗੋਲੀ ਵਾਲਾ ਬੱਤਾ, ਉਹ ਹੀ।
ਸਾਢੇ ਨੌ ਹੋ ਗਏ, ਮੈਂ ਤਾਂ ਗ੍ਰੀਨ ਟੀ ਪੀਣੀ, ਮੈਂ ਤਾਂ ਨਹੀਂ ਪੀਣਾ। ਹਾਂ, ਉਹ ਬਣਾਇਆ ਇਹਨੇ, ਗੋਲੀ ਵਾਲਾ ਪੱਤਾ ਬਣਾਦਾ ਘਰੇ
ਵੇ ਮੰਨਦੀ ਐ, ਮੰਨਦੀ ਐ।
ਕੁਛ ਨਾ ਕੋਈ ਤਾਂ ਬਣ ਹੀ ਗਿਆ, ਕੋਈ ਨਾ ਕੋਈ ਤਾਂ ਬਣ ਹੀ ਗਿਆ।
ਮੰਮੀ ਨੂੰ ਮੰਮੀ ਨੂੰ ਫੜਾ ਇੱਧਰ ਲਿਆ ਫਿਰ।
ਇੱਧਰ ਚੈੱਕ ਕਰਾ ਮੰਮੀ ਨੂੰ।
ਮੰਮੀ ਲਈ ਤਾਂ ਬਹੁਤ ਜ਼ਿਆਦਾ ਚੰਗਾ ਏ।
ਨਹੀਂ ਸੱਚੀ, ਜਿਵੇਂ ਗੋਲੀ ਵਾਲਾ ਬੱਤਾ ਹੁੰਦਾ ਨਾ।
ਮੈਂ ਤਾਂ ਭਲਾ ਜੇ ਹੁਣ ਤਾਂ ਰੋਟੀ ਖਾਧੀ ਆ ਤੇ ਮੈਨੂੰ ਸਵਾਦ ਦਾ ਕੀ ਪਤਾ ਲੱਗੂਗਾ ਵੀ ਕੀ ਹੈਗਾ ਤੇ ਕੀ ਨਹੀਂ।
ਰੋਟੀ ਭਾਜਣਾ ਮੈਂ ਚਵਾਟੀਆਂ ਫੱਟ ਨਹੀਂ ਕਰਦੀ।
ਹੂੰ
ਰਿਵਿਊ ਨਿੱਕਾ ਕੀ ਹੋਇਆ?
ਉਤਰੇ ਖਾਰੇ ਪਾ ਪਾ ਕੇ ਤੇ ਤੂੰ
ਸਵਾਦ ਆ ਗੋਲੀ ਵਾਲੇ ਬੱਤੇ ਵਾਲਾ।
ਜਿਵੇਂ ਗੋਲੀ ਵਾਲਾ ਬੱਤਾ ਆਉਣੇ ਆ ਨਾ।
ਹਾਲੇ ਨਹੀਂ ਆਵਣਾ।
ਖਸ ਖਸ ਘੁੱਟ ਕੇ ਪਾਈ ਵਿੱਚ।
ਖਸ ਖਸ ਪਾਈ ਲੈ, ਤਾਕਤ ਬਹੁਤ ਪੈ ਜਾਣੀ ਕਮਲਾ, ਤੇਰਾ ਲੀਵਰ ਅੱਜ ਸਾਫ਼ ਹੋ ਜਾਣਾ।
ਆਪਣੇ ਕੋਲ ਫਲੱਸ਼ਾਂ ਦੋ ਹੀ ਆ।
ਨਹੀਂ,
ਉਹਨੇ
ਤਿੰਨ ਆ।
ਇੱਕ ਤੇ ਚਾਰ ਤੇ ਚਾਰ ਆ।
ਮੇਰੀ ਤਾਂ ਬਈ ਮੇਰੇ ਕਮਰੇ ਨਾਲ ਅਟੈਚ ਹੀ ਆ।
ਇਹਦੀ ਤਾਂ ਵਾਸ਼ਰੂਮ ਨਾਲ ਅਟੈਚ ਆ ਨਾ, ਤੇ ਆਪਣੇ ਦੋ ਇੱਥੇ ਆ ਤੇ ਚੌਥੀ ਉਹ ਮੱਝਾਂ ਵਾਲੇ ਪਾਸੇ, ਉਹ ਜਿਹੜੇ ਆਪਾਂ ਕੰਮ ਵਾਲਿਆਂ ਨੂੰ ਬਣਾ ਕੇ ਦਿੱਤੀ। ਚਾਰ ਜਾਣੇ ਆਣਗੇ ਇੱਕੋ ਵਾਰੀ।
ਚੱਬ ਜਾਣੀ ਬਰਫ ਤਾਂ ਜੀ।
ਆ ਆ ਮੈਂ ਬਣਾਇਆ, ਸੌ- ਸੌਂਫ ਦਾ ਵਿੱਚ ਪਾਈ ਨਹੀਂ, ਸੌਂਫ ਵਾਲਾ ਪਾਣੀ ਬਣਾਇਆ।
ਇਹ ਬਣਾਇਆ ਇਹਨੇ ਇੱਥੇ।
ਹਾਂ, ਗੱਡੀ ਕੱਢਣੀ, ਕੱਢ ਲੋ, ਕੱਢ ਲੋ। ਮੋਟੇ ਚਾਬੀ ਦੇ ਓਏ, ਲੈ ਫੜਾ ਦੇ।
ਕੱਢ ਲੈਂਦੇ, ਚੱਲ ਕੋਈ ਨਾ ਬੀਬੀ ਆ।
ਉਹ ਨਹੀਂ, ਫੜਾ ਦੇ ਯਾਰ, ਇਹਨੇ ਜਾਣ ਕੇ ਹੋਰ ਪਾਸੇ ਕਰਨਾ।
ਤੇ ਥੱਲੇ ਗੂੰਦ ਤੇਰਾ ਥੱਲੇ ਹੀ ਰਹਿ ਜਾਣਾ ਤੇਰਾ।
ਉਹ ਮਤਲਬ ਹੀ ਨਹੀਂ, ਉਹਨੂੰ ਸਹੁੰ ਲੱਗੇ ਜਿਹੜਾ ਸਹੀ ਰਿਵਿਊ ਨਾ ਦਵੇ, ਮਤਲਬ ਸਹੀ ਨਾ ਦੱਸੇ ਕਿਵੇਂ ਦਾ ਬਣਿਆ, ਸਹੀ ਬੋਲਣਾ।
ਸਾਰੀ ਕਤੀਰਾ ਗੂੰਦ ਰਾਜੂ ਨੂੰ
ਲੈ ਤੂੰ ਵੀ ਤੱਤੂ ਫੜ।
ਘੁੰਮਣਾ ਨਹੀਂ ਗਾ
ਤੱਤੂ ਨੂੰ ਤਾਂ ਪਾ ਕੇ ਨਹੀਂ ਦਿੱਤੀ ਗੀ। ਆਹ ਵੇ,
ਗੁੱਗੂ, ਘੁੰਮਣਾ ਨਹੀਂ ਗਾ, ਖੜੇ ਰਹਿਣਾ ਵਾ। ਪੀ ਕੇ ਸਿੱਧਾ ਕੰਮ ਕਰਨਾ ਮੱਝਾਂ ਵਾਲਾ ਕੋਈ ਮੱਝਾਂ ਨਹੀਂ ਘੁਮਾਈ ਜਾਣੀਆਂ।
ਆ ਗਰੀ ਫੜਾ ਦੇ ਚਾਬੀ।
ਠੀਕ ਆ, ਆਹ ਤਾਂ ਬਹੁਤ ਵਧੀਆ ਯਾਰ।
ਨਹੀਂ, ਸਹੁੰ ਖਾ ਕੇ ਦੱਸੀ ਐ, ਝੂਠ ਨਹੀਂ।
ਸੱਚੀ ਸੌਣ ਲੱਗੇ, ਸਹੀ ਆ, ਸਵਾਦ ਹੈ ਯਾਰ।
ਸਵਾਦ ਕਿ ਨਹੀਂ? ਤਾਂ ਤੂੰ ਤੂੰ ਤਾਂ ਪੀਤਾ ਹੀ ਨਹੀਂ।
ਪੂਰਾ ਸਵਾਦ ਆ, ਬਹੁਤ ਵਧੀਆ। ਪੀ ਲਿਆ।
ਭੜਕਾਦਾ। ਪੀਓ ਪੀਓ, ਮਿੰਟ ਮਾਰੋ, ਖਿੱਚੋ ਖਿੱਚੋ।
ਇਹ ਇਹਦੀ ਰੈਸਪੀ ਆ ਵੱਡੇ ਸੀਨੇ ਦੀ।
ਮੈਂ ਜਿਹੜੀ ਖਸਖਾਸ ਮੰਗਾਈ ਇਹ ਚ ਭਾਈ ਸਾਰੀ ਤੁਹਾਡੇ ਲਈ ਤਾਂ
ਠੀਕ ਹੈ।
ਉਹ ਜਿਹੜੀ ਤੈਨੂੰ ਲੈਣ ਘੱਲੇ ਖਸ ਖਸ ਹੋਏ ਇਹਦੇ ਚ ਪਾਈ,
એનર્ਜੀ ਆ ਇਹ।
ਹਾਂ
ਕਤੀਰਾ ਗੂੰਦ ਵੀ ਪਾਈ, ਮਿਰਚਾਂ ਕਾਲੀਆਂ ਪਾਈਆਂ ਇਹਨੇ।
ਵਾਹ, ਬਹੁਤ ਤਾਂ ਹੀ ਨਜ਼ਾਰਾ ਬਣਿਆ ਫਿਰ।
ਵਿਆ- ਵਿਆ- ਠੀਕ ਆ। ਤੂੰ ਤੂੰ ਹੱਸੀ ਜਾਨੀ ਐ।
ਭਾਈ ਆ ਬੈਲਟ ਤੇਰੀ ਆ, ਮੈਂ ਉਹ ਤੋਂ ਚੱਕੀ
ਜਿਹੜੀ
ਆਹੋ, ਲੈ ਲਓ, ਲੈਣੀ ਜੇ
ਲਾਉਣ ਦਾ ਇਰਾਦਾ ਸੀ ਮੇਰਾ।
ਵਿਚਾਰੇ ਕੀ ਕਹਿਣ, ਉਹਨਾਂ ਨੇ ਤਾਂ
ਲੈ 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 ਲੈ।
ਨਹੀਂ, ਉਹ
ਕਹਿਣਾ ਹੀ ਆ ਬਾਈ ਵਧੀਆ ਬਣਿਆ, ਤੁਸੀਂ ਇੰਨੇ
ਨਹੀਂ, ਐ ਮਾੜਾ ਨਹੀਂ ਕਿ ਕਹਿ ਦਿੰਦੇ ਹੁੰਦੇ ਆ।
ਸੌਂਫ, ਜਿਹੜੀ ਸੌਂਫ ਪਾਉਣੀ ਸੀ, ਸੌਂਫ ਪਾਣੀ ਬਣਾਇਆ, ਸੌਂਫ ਤਾਂ ਪਾਈ ਨਹੀਂ
ਖਿਲਾਰੇ ਉਹਨਾਂ ਨੂੰ ਪਿਆਉਣ ਦਿਆ।
ਨਹੀਂ, ਵਧੀਆ ਹੀ
ਗੀ।
ਨਹੀਂ, ਸਹੀ ਦੱਸ,
ਬਣਿਆ ਰਾਜੀ ਨੇ, ਐਵੇਂ ਕੁਛ ਗਲਤ ਨਹੀਂ ਗਾ, ਸਹੀ ਆ।
ਸਹੀ ਕਰਕੇ ਪੀ ਜਾਂਦੇ ਅਸੀਂ।
ਸਹੁੰ ਖਾ ਕੇ ਦੱਸ, ਜੈਨੂਅਨ ਰਿਵਿਊ। ਮੈਂ ਆਪ ਵਧੀਆ ਇਹਨਾਂ ਨੂੰ ਇਹਨਾਂ ਐਵੇਂ ਮੈਂ ਸਾਰਿਆਂ ਨੂੰ ਪਿਆਇਆ।
ਨਹੀਂ ਬਾਈ, ਵਧੀਆ ਸਵਾਦ।
ਮੰਮੀ, ਵਧੀਆ ਬਣਿਆ ਹੈ ਨਾ?
ਵਧੀਆ ਬਣਿਆ।
ਵੈਰੀ ਗੁੱਡ ਆ। ਇਹ ਚੀਜ਼ਾਂ ਤੁਹਾਨੂੰ ਮੈਂ ਹੀ ਪਿਆਉਣੀਆਂ।
ਫੇਰ ਬਣਾਈ ਕਿਸੇ ਦਿਨ।
ਹਾਂ, ਮੇਰੇ ਨਾਲ ਰਹੋਗੇ, ਨਜ਼ਾਰੇ ਲਵੋਗੇ।
ਠੀਕ ਹੈ।
ਆਪਾਂ ਆਪਾਂ ਤੂੜੀ ਦੇ ਸੀਜ਼ਨ 'ਚ ਆਹ ਕੁਝ ਕਰਨਾ। ਹੁਣ ਕਰ ਲਓ ਕੰਮ, ਉਹ ਟਰੈਕਟਰ ਕੱਢ ਲਗੇ।
ਹਾਂਜੀ, ਆ ਜਾਓ।
ਟਰੈਕਟਰ ਕੱਢ ਹੀ ਲੈਣੇ ਆ ਜਾਓ ਯਾਰ।
ਹਾਂ,
ਸੋ ਲਓ ਜੀ, ਵਧੀਆ ਬਣਿਆ ਜੀ। ਬਾਕੀ ਤੁਸੀਂ ਦੱਸੋ ਕਿੱਦਾਂ ਦਾ ਲੱਗਾ,
ਤੂੰ ਕੀ ਲੱਭੀ ਜਾਣਾ ਵੇ ਇਹਦੇ ਚੋਂ?
ਤੁਸੀਂ ਕਮੀਆਂ ਦੱਸਣੀਆਂ ਨੇ, ਕੀ ਨਹੀਂ ਪਾਇਆ ਤੇ ਕੀ ਇਹਨੇ ਵੱਧ ਪਾਇਆ।
ਕਮੈਂਟ ਕਰਕੇ ਕਮੀਆਂ ਜ਼ਰੂਰ ਦੱਸਿਓ। ਤਾਂ ਮੈਂ ਤਾਂ ਹੁਣ ਬਾਈ
ਤੇ ਮੈਂ ਤੁਹਾਨੂੰ ਦੱਸ ਦਿੰਨੀ ਆ ਭਾਈ, ਇਹਦੇ ਮਗਰ ਲੱਗ ਕੇ ਰੈਸਪੀ ਨਾ ਤੇ ਆ ਟਰਾਈ ਕਰਿਓ, ਪਲੀਜ਼।
ਮੰਮੀ ਸੌਂ ਖਾ, ਨਹੀਂ ਸਵਾਦ ਸੀ।
ਇਹ ਸਵਾਦ ਸੀ।
ਸਵਾਦ ਬਣਿਆ ਵਾ, ਟਰਾਈ ਕਿਉਂ ਨਾ ਕਰਿਓ? ਸਾਰੀਆਂ ਚੀਜ਼ਾਂ ਚੰਗੀਆਂ, ਇਹਦੇ ਵਿੱਚ ਮਾੜੀ ਕਿਹੜੀ ਕਿਹੜੀ ਚੀਜ਼ ਆ?
ਹੂੰ।
ਮੰਮੀ ਨੂੰ ਲੱਗਾ ਸਵਾਦ।
ਮੰਮੀ, ਤੂੰ ਸੱਚੀ ਸੌਂ ਖਾਏ ਕਹਿ ਫਿੱਕਾ ਸੀ।
ਕੀ ਇੱਕ ਹੁਣ ਸੌਂਫ ਪਾਉਣੀ ਭੁੱਲ ਗਿਆ ਤਾਂ ਉਹ ਬਸ ਭੁੱਲ ਗਿਆ।
ਵੇ ਤੂੰ ਫੜਾ ਦੇ ਗੁੱਗੂ, ਅੱਗੇ ਮੈਂ ਤੇਰੇ ਸੌਂ ਲੱਗੀ, ਮੈਂ ਖਾ।
ਮੋਟੇ ਫੜੀ, ਮੋਟੇ ਫੜੀ ਫੜੀ, ਮੋਟੇ ਫੜੀ।
ਫੜਾ ਦੇ, ਫੜਾ ਦੇ, ਮੈਂ ਖਾ ਦੂੰ।
ਫੜੇ ਫੜੇ ਫੜੇ।
ਪਰੇ ਹੋ, ਪਰੇ ਹੋ ਜਾ, ਨਿਕਲ।
ਰੋਕਿਆ ਰੋਕਿਆ।
ਫੜਾ ਇਧਰ ਮੇਰਾ।
ਆਂਦੀ ਮੇਰੇ ਗਲੇ 'ਚ ਫਸ ਗਿਆ ਤੇ ਉਹਨੇ ਤਾਂ ਖਾ ਗਿਆ ਸਾਰੀਆਂ ਅਸਲੀ ਖਾ ਗਿਆ ਆਪਣੀ ਮੇਰੀ।
ਮਾਰੇ, ਫੜਾ ਦੇ, ਛੁਡਵਾ ਦੇ ਮੰਮੀ। ਕਰਦਾ ਕੀ ਹੈ?
ਸੋ ਇਸੇ ਨਾਲ ਸਾਡਾ ਵਲੌਗ ਸਮਾਪਤ ਹੁੰਦਾ ਹੈ। ਇੱਧਰ ਨੂੰ ਆ ਜਾਓ, ਇੱਧਰ ਨੂੰ। ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਲਵ you ਅੰਨੇਵਾ। ਇਨਗਰੀਡੀਐਂਟ ਸਾਡਾ ਗੁੱਡ ਬਣਿਆ ਸੀ, ਸੌਂਫ ਭੁੱਲ ਗਏ, ਜਿਹਦਾ ਮੇਨ ਨਾਮ ਹੀ ਸੌਂਫ ਵਾਲਾ ਪਾਣੀ ਸੀ, ਉਹ ਭੁੱਲ ਗਿਆ ਸੀ। ਤੁਸੀਂ ਪਾ ਲਿਓ, ਠੀਕ ਆ? ਲਵ you ਅੰਨੇਵਾ। ਤੁਹਾਡਾ ਭਰਾ ਬਹੁਤ ਕੰਮ ਕਰ, ਓ ਮੈਂ ਗਾਲ ਕੱਢਣ ਲੱਗਾ ਸੀ। Thank you.